ਪੰਜਾਬ ਸਰਕਾਰ ਵੱਲੋਂ ਦੀਵਾਲੀ ਬੰਪਰ ਲਾਟਰੀ ਦਾ ਪਹਿਲਾ ਇਨਾਮ 11 ਕਰੋੜ ਰੁਪਏ ਰੱਖਿਆ ਗਿਆ ਹੈ ਤੇ ਇਸ ਤੋਂ ਇਲਾਵਾ ਕਈ ਅਨੇਕ ਲੱਖਾਂ ਰੁਪਏ ਦੇ ਇਨਾਮ ਵੀ ਕਿਸਮਤ ਵਾਲੇ ਲੋਕਾਂ ਨੂੰ ਦਿੱਤੇ ਜਾਣਗੇ ਅੰਮ੍ਰਿਤਸਰ 골ਡਨ ਲਾਟਰੀ ਏਜੰਸੀ ਦੇ ਮਾਲਕ ਰঞ্জੀਤ ਸਿੰਘ ਨੇ ਕਿਹਾ ਕਿ ਲੋਕ ਪੰਜਾਬ ਸਰਕਾਰ ਵੱਲੋਂ ਮਨਜ਼ੂਰ ਲਾਟਰੀ ਸਟਾਲ ਵਾਲਿਆਂ ਕੋਲੋਂ ਹੀ 500 ਰੁਪਏ ਦੀ ਲਾਟਰੀ ਟਿਕਟ ਖਰੀਦਣ ਅਤੇ ਆਨਲਾਈਨ ਲਾਟਰੀ ਨਾ ਖਰੀਦਣ ਤਾਂ ਜੋ ਲੋਕ ਚਾਲੀ ਲਾਟਰੀ ਵਾਲਿਆਂ ਦੇ ਧੋਖੇ ਤੋਂ ਬਚ ਸਕਣ ਮੈਂ ਤੁਹਾਡਾ ਆਪਣਾ ਵੀਰ 골ਡਨ ਲਾਟਰੀ ਏਜੰਸੀ ਮਾਨ ਸਿੰਘ ਗੇਟ ਚੌਂਕ ਤੋਂ ਜਿਹੜਾ ਕਿ ਪਿਛਲੇ 35 ਸਾਲਾਂ ਤੋਂ ਆਪਜੀ ਦੀ ਸੇਵਾ ਚ ਹਾਜ਼ਰ ਹੈ ਇਸ ਵਾਰ ਦੇਖੋ ਪੰਜਾਬ ਗਵਰਨਮੈਂਟ ਨੇ 11 ਕਰੋੜ ਰੁਪਏ ਦਾ ਇਨਾਮ ਕੱਢਿਆ ਉਹ ਵੀ ਸਿਰਫ 500 ਰੁਪਏ ਵਾਲੀ ਟਿਕਟ ਤੇ ਦਿਵਾਲੀ ਬੰਪਰ ਜਿਹੜਾ ਲੱਗਾ ਹੋਇਆ ਹੈ ਜਿਸ ਦਾ ਡਰਾ 31 ਅਕਤੂਬਰ ਨੂੰ ਸਾਰੀ ਆਮ ਪਬਲਿਕ ਆਮ ਜਨਤਾ ਦੇ ਸਾਹਮਣੇ ਲੁਧਿਆਣਾ ਵਿਖੇ ਖੋਲਿਆ ਜਾਏਗਾ ਰਾਤ ਦੇ 8 ਵਜੇ ਇਸ ਦੇ ਵਿੱਚ ਕਰੋੜ ਕਰੋੜ ਦੇ ਤਿੰਨ ਇਨਾਮ ਵੱਖਰੇ ਨੇ 10 ਲੱਖ ਦੇ ਵੱਖਰੇ ਨੇ 50-50 ਲੱਖ ਦੇ ਵੱਖਰੇ ਨੇ ਅਨੇਕਾਂ ਨਾਮ ਕਰਦੇ ਹੋਏ 127225 ਬੰਦਿਆਂ ਨੂੰ ਇਸ ਵਾਰ ਇਹਦੇ ਵਿੱਚ ਨਾਮ ਦਿੱਤਾ ਜਾਣਾ ਹੈ ਜਿਹਦੇ ਤੁਸੀਂ ਵੀ ਇੱਕ ਭਾਗਸ਼ਾਲੀ ਹੋ ਸਕਦੇ ਹੋ ਤੁਸੀਂ ਵੀ ਆਓ ਆਪਣੀ ਕਿਸਮਤ ਜਮਾਓ ਮੇਨ ਗੱਲ ਜਿਹੜੀ ਤੁਹਾਡੇ ਨਾਲ ਮੈਂ ਕਰਨੀ ਚਾਹੁੰਗਾ ਵਾ ਇਹ ਪਬਲਿਕ ਵਾਸਤੇ ਬਹੁਤ ਬੈਨੀਫੀਸ਼ੀਅਲ ਹੈ ਇਹਦੇ ਬਾਰੇ ਮੈਂ ਤੁਹਾਨੂੰ ਪੂਰਨ ਜਾਣਕਾਰੀ ਦੇਣੀ ਚਾਹਾਂਗਾ ਅੱਜ ਕੱਲ ਕੀ ਹੋ ਰਿਹਾ ਜਿਵੇਂ ਫੇਮਸ ਲੋਗ ਹੋ ਜਾਂਦੇ ਆ ਗੁਰੂ ਦੀ ਕਿਰਪਾ ਨਾਲ ਸਾਡੇ ਨਾਂ ਦੇ ਇੱਕ ਆਈਡੀਆਂ ਬਣ ਜਾਂਦੀਆਂ ਨੇ ਫੇਕ ਆਈਡੀਆਂ ਹੁੰਦੀਆਂ ਨੇ ਜਿਹੜੀਆਂ ਕਿ ਔਨਲਾਈਨ ਟਿਕਟਸ ਦੀਆਂ ਲੋਕ ਤੁਹਾਡੇ ਕੋਲੋਂ ਕੀ ਕਰਦੇ ਨੇ ਤੁਹਾਨੂੰ ਫੋਟੋਆਂ ਦਿਖਾਉਂਦੇ ਨੇ ਗੋਲਡਨ ਲਾਟਰੀ ਦੀਆਂ ਗਾਂਧੀ ਬ੍ਰਦਰਸ ਦੀਆਂ ਆ ਦੇਖੋ ਜੀ ਅਸੀਂ ਟਿਕਟਾਂ ਤੁਹਾਨੂੰ ਕੋਰੀਅਰ ਭੇਜਾਂਗੇ ਉਹ ਭੋਲੇ ਭਾਲੇ ਲੋਕ ਵਿਚਾਰੇ ਉਹਨਾਂ ਨੂੰ ਗੂਗਲ ਪੇ ਕਰ ਦਿੰਦੇ ਨੇ ਜਾਂ ਕੋਈ ਵੀ ਮੋਡ ਉਹਨਾਂ ਦਾ ਹੁੰਦਾ ਹੈ ਉਹਨੂੰ ਗੂਗਲ ਪੇ ਕਰਕੇ ਉਹਨਾਂ ਨੂੰ ਪੈਸੇ ਭੇਜ ਦਿੰਦੇ ਨੇ ਲੇਕਿਨ ਉਹ ਟਿਕਟਾਂ ਉਹਨਾਂ ਨੂੰ ਮਿਲਦੀਆਂ ਹੀ ਨਹੀਂ ਕਿਉਂਕਿ ਉਹ ਟਿਕਟਾਂ ਹੁੰਦੀਆਂ ਹੀ ਨਹੀਂ ਐਕਚੁਅਲ 'ਚ ਉਹ ਫੇਕ ਹੁੰਦੀਆਂ ਨੇ ਉਹ ਆਈਡਿਜ਼ ਹੀ ਫੇਕ ਨੇ ਕਾਈਂਡਲੀ ਮੇਰੀ ਹੱਥ ਬੰਨ ਕੇ ਬੇਨਤੀ ਏ ਕਿ ਤੁਸੀਂ ਜਿੰਨੇ ਵੀ ਟਿਕਟ ਪਾਉਣੀ ਹੈ ਮੇਰੇ ਵੀਰ ਭਰਾ ਨੇ ਅਥੋਰਾਈਜ਼ਡ ਹਾਲਾਂ ਤੇ ਆ ਹਰ ਸ਼ਹਿਰ ਦੇ ਵਿੱਚ ਹਰ ਜਗ੍ਹਾ ਦੇ ਉੱਤੇ ਆਪਣੇ ਪੰਜਾਬ ਗਵਰਨਮੈਂਟ ਦੇ ਸਟਾਲ ਲੱਗੇ ਹੋਏ ਨੇ ਉਹਨਾਂ ਕੋਲੋਂ ਆ ਕੇ ਟਿਕਟ ਪਾਓ ਆਪਣੀ ਟਿਕਟ ਆਪਣੀ ਜੇਬ 'ਚ ਰੱਖੋ ਕੈਸ਼ ਅਗਲੇ ਨੂੰ ਫੜਾਓ ਤੁਹਾਨੂੰ ਪਤਾ ਲੱਗੇ ਵੀ ਤੁਹਾਡੀ ਟਿਕਟ ਤੁਹਾਡੀ ਜੇਬ 'ਚ ਹੈ ਤੁਹਾਡੇ ਕੋਲ ਅਸਲੀ ਟਿਕਟ ਹੈ ਗੱਲ ਇਹ ਆ ਵੀ ਜਿਹੜੀ ਆਨਲਾਈਨ ਟਿਕਟਸ ਨੇ ਉਹਦੇ ਬਾਰੇ ਬਿਲਕੁਲ ਗਵਰਨਮੈਂਟ ਵੱਲੋਂ ਵੀ ਬੈਨ ਹੈ ਗਵਰਨਮੈਂਟ ਉਹਨੂੰ ਕਈ ਸਾਲ ਪਹਿਲੇ ਬੈਨ ਕਰ ਚੁੱਕੀ ਹੈ ਜਿਹੜਾ ਕਿ ਕੋਈ ਜੁਰਮ ਬਣ ਚੁੱਕਿਆ ਹੋਇਆ ਤੇ ਕਾਈਂਡਲੀ ਸਾਡਾ ਇਸ ਬਾਰੇ ਤੁਸੀਂ ਵੀ ਸਾਥ ਦਿਓ ਸਹਿਯੋਗ ਦਿਓ ਵੈਲਪੁਲ ਵੀ ਆਨਲਾਈਨ ਲੋਟਰੀ ਨਹੀਂ ਪਾਣੀ ਤਾਂ ਕਿ ਆਪ ਜੀ ਦਾ ਨੁਕਸਾਨ ਨਾ ਹੋਵੇ ਦਿਨਤੁਹਾਰ ਦੇ ਦਿਨ ਇਹ ਹੱਸਦੇ ਖੇਡਦੇ ਸਾਡੇ ਕੋਲ आओ ਆਪਣੀ ਟਿਕਟ ਪਾਓ ਤੇ ਆਪਣੀ ਕਿਸਮਤ ਅਜਮਾਓ ਅੱਜ ਵੇਲੇ ਆਇਆ ਹਾਂ ਮਾਂ ਸਾਂਗੇਟ ਚੌਂਕ ਦੇ ਵਿੱਚ ਜਿੱਥੇ ਕਿ ਗੋਲਡਨ ਲਾਟਰੀ ਏਜੰਸੀ ਇੱਥੇ ਇੱਕ ਬਹੁਤ ਹੀ ਮਸ਼ਹੂਰ ਦੁਕਾਨ ਹੈ ਜਿੱਥੋਂ ਲੋਕਾਂ ਦੇ ਪਿਛਲੇ ਦੀਵਾਲੀ ਤੇ ਵੀ ਤੇ ਸਾਖੀ ਤੇ ਵੀ ਤੇ ਹੋਰ ਵੀ ਜਦੋਂ ਵੀ ਲਾਟਰੀ ਆਉਂਦੀ ਹੈ ਇੱਥੋਂ ਕਈ ਲੋਕਾਂ ਦੀ ਲਾਟਰੀ ਨਿਕਲ ਚੁੱਕੀ ਹੈ ਤੇ ਲੋਕ ਆਪਣੀ ਕਿਸਮਤ ਅਜਮਾ ਚੁਕੇ ਹਨ ਇਥੋਂ ਦੇ ਸਰਦਾਰ ਰਣਜੀਤ ਸਿੰਘ ਨੇ ਕਿਹਾ ਕਿ ਕੋਈ ਵੀ ਆਨਲਾਈਨ ਲਾਟਰੀ ਨਾ ਪਾਵੇ ਕਈ ਵਾਰ ਫੇਕ ਹੁੰਦਾ ਹੈ ਲੋਕਾਂ ਨੂੰ ਧੋਖਾ ਹੁੰਦਾ ਹੈ ਇਸ ਕਰਕੇ ਜਿਸ ਨੇ ਵੀ ਲਾਟਰੀ ਪਾਉਣੀ ਹੈ ਅਥੋਰਾਈਜ਼ਡ ਡੀਲਰਾਂ ਕੋਲ ਹੀ ਲਾਟਰੀ ਪਾਈ ਜਾਵੇ ਤੇ ਪੰਜਾਬ ਸਰਕਾਰ ਵੱਲੋਂ ਵੀ ਇਹ ਆਨਲਾਈਨ ਲਾਟਰੀਆਂ ਨੂੰ ਬੈਨ ਕੀਤਾ ਹੋਇਆ ਹੈ ਫਾਸਟਵੇ ਚੈਨਲ ਤੋਂ ਅਮਰੀਕ ਸਿੰਘ ਵੱਲੋਂ ਦੀ ਰਿਪੋਰਟ ਅੰਮ੍ਰਿਤਸਰ